ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਦੋ ਹਜ਼ਾਰ ਛੱਬੀ ਦੇ ਵਿੱਚ ਤੁਹਾਡਾ ਸਵਾਗਤ। ਇਸ ਸਾਲ ਦੀ ਸਭ ਤੋਂ ਪਹਿਲੀ ਵੀਡੀਓ ਜਿਹੜੀ ਆ ਉਹ ਤੁਹਾਡੇ ਤੱਕ ਪਹੁੰਚਦੀ ਹੋ ਰਹੀ ਆ ਤੇ ਹਰੇਕ ਦਾ ਜਿਹੜਾ ਨਵਾਂ ਸਾਲ ਨਵੇਂ ਵੱਖਰੇ ਐਕਸਪੀਰੀਅੰਸ ਦੇ ਨਾਲ ਜਿਹੜਾ ਉਹ ਸ਼ੁਰੂ ਹੋਇਆ ਹੋਣਾ ਹਰੇਕ ਦਾ ਹੁੰਦਾ ਆ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਇੱਕ ਚਾਅ ਹੁੰਦਾ ਸੀਗਾ ਨਵੇਂ ਸਾਲ ਦਾ। ਉਹ ਜਿਹੜਾ ਚਾਅ ਆ ਅੱਜ ਕੱਲ੍ਹ ਓਨਾ ਨਹੀਂ ਹੈਗਾ, ਖਤਮ ਹੋ ਗਿਆ। ਖਤਮ ਕਿਵੇਂ ਹੋਇਆ, ਉਹਦਾ ਕਾਰਨ ਤਾਂ ਸ਼ਾਇਦ ਕੋਈ ਨਹੀਂ ਦੱਸ ਸਕਦਾ। ਅਤੇ ਉਹ ਚਾਅ ਕੀ ਹੁੰਦਾ ਸੀਗਾ, ਥੋੜ੍ਹੀ ਜਿਹੀ ਮੈਂ ਝਾਤ ਉਹਦੇ 'ਤੇ ਪਾਉਂਦਾ। ਉਸ ਵੇਲੇ ਇਕੱਲਾ ਜਿਹੜਾ ਉਹ ਟੀ ਵੀ ਜਿਹੜੇ ਹੁੰਦੇ ਸੀਗੇ ਕਿਸੇ ਕਿਸੇ ਦੇ ਘਰ ਹੁੰਦਾ ਸੀਗਾ। ਹੌਲੀ ਹੌਲੀ ਜਿਹੜੇ ਵੱਧ ਰਹੇ ਸੀਗੇ ਤਕਰੀਬਨ ਜਿਹੜੇ ਆ ਉਹ ਮਤਲਬ ਕਿ ਉਸ ਵੇਲੇ ਚੈਨਲਾਂ ਦੀ ਭਰਮਾਰ ਨਹੀਂ ਹੁੰਦੀ ਸੀਗੀ। ਚੈਨਲ ਸਿਰਫ ਇੱਕ ਹੁੰਦਾ ਸੀ ਦੂਰਦਰਸ਼ਨ, ਅਤੇ ਉਹ ਉਹਦਾ ਜਿਹੜਾ ਇੱਕ ਪਾਰਟ ਹੁੰਦਾ ਸੀ ਜਲੰਧਰ ਤੋਂ ਚੱਲਦਾ ਹੁੰਦਾ ਸੀਗਾ। ਉਸ ਪ੍ਰੋਗਰਾਮ ਦੀ ਉਡੀਕ ਹੁੰਦੀ ਸੀਗੀ, ਰੋਜ਼ ਹੁੰਦੀ ਸੀਗੀ ਜਲੰਧਰ ਦੂਰਦਰਸ਼ਨ ਤੋਂ ਸ਼ਾਮ ਨੂੰ ਕਿਹੜਾ ਪ੍ਰੋਗਰਾਮ ਆਉਣਾ, ਸਾਰੇ ਉਹਨੂੰ ਉਡੀਕਦੇ ਹੁੰਦੇ। ਸਾਰਾ ਦਿਨ ਨਹੀਂ ਚੈਨਲ ਚੱਲਦੇ ਹੁੰਦੇ ਸੀ, ਸਾਰਾ ਦਿਨ ਪ੍ਰੋਗਰਾਮ ਨਹੀਂ ਚੱਲਦੇ ਹੁੰਦੇ ਸੀਗੇ, ਉਹ ਸ਼ਾਮ ਤੋਂ ਸ਼ੁਰੂ ਹੁੰਦਾ ਸੀਗਾ ਅਤੇ ਉਹ ਤੋਂ ਬਾਅਦ ਹੌਲੀ ਹੌਲੀ ਫਿਰ ਇੱਕ ਗਾਉਣ ਵਜਾਉਣ ਦਾ ਪ੍ਰੋਗਰਾਮ ਹੁੰਦਾ ਸੀਗਾ ਅਤੇ ਉਹਦੀ ਵੇਟ ਕਰਦੇ ਹੁੰਦੇ ਸੀਗੇ। ਇੱਕ ਉਹਨਾਂ ਨੇ ਨਵੇਂ ਸਾਲ 'ਤੇ ਸਪੈਸ਼ਲ ਪ੍ਰੋਗਰਾਮ ਹੁੰਦਾ ਸੀਗਾ, ਉਹਦੀ ਜਿਹੜੀ ਐਡਵਰਟਾਈਜ਼ਮੈਂਟ ਮਹੀਨਾ ਪਹਿਲਾਂ ਸ਼ੁਰੂ ਹੋ ਜਾਂਦੀ ਸੀਗੀ, ਇਸ ਕਰਕੇ ਲੋਕ ਉਹਦੀ ਉਡੀਕ ਕਰਦੇ ਸੀਗੇ। ਉਸ ਵੇਲੇ ਗਾਣਾ ਵਜਾਉਣਾ ਆਮ ਨਹੀਂ ਹੁੰਦਾ ਸੀ ਜਿਵੇਂ ਅੱਜ ਕੱਲ੍ਹ ਆ ਫੋਨਾਂ ਦੇ ਉੱਤੇ ਆ, ਇੰਟਰਨੈਟ ਦੇ ਉੱਤੇ ਆ, ਯੂਟਿਊਬ ਦੇ ਉੱਤੇ ਆ, ਕੋਈ ਵੀ ਗਾਣਾ ਕਦੇ ਵੀ ਕੱਢ ਕੇ ਤੁਸੀਂ ਸੁਣ ਸਕਦੇ ਆ। ਉਸ ਵੇਲੇ ਜਿਹੜੇ ਗਾਣੇ ਆ ਉਹ ਕੈਸਟਾਂ ਦੇ ਵਿੱਚ, ਰੀਲਾਂ ਦੇ ਵਿੱਚ ਹੀ ਸੁਣੇ ਜਾਂਦੇ ਸੀਗੇ। ਇਸ ਕਰਕੇ ਐਕਸਾਈਟਮੈਂਟ ਹੁੰਦੀ ਸੀਗੀ, ਕਿਉਂਕਿ ਟੀ ਵੀ ਉੱਤੇ ਵੱਖਰੀ ਤਰ੍ਹਾਂ ਦੇ ਨਵੇਂ ਗੀਤ ਜਿਹੜੇ ਵੱਡੇ ਵੱਡੇ ਉਸ ਵੇਲੇ ਦੇ ਕਲਾਕਾਰ ਸੀ ਉਹਨਾਂ ਨੂੰ ਜਿਹੜਾ ਉਹ ਦੂਰਦਰਸ਼ਨ 'ਤੇ ਸੱਦ ਕੇ ਉਹਨਾਂ ਤੋਂ ਗੀਤ ਗਵਾਏ ਜਾਂਦੇ ਸੀਗੇ, ਜਿਹੜੇ ਭਰਪੂਰ ਆਨੰਦ ਲੋਕ ਮਾਣਦੇ ਸੀਗੇ ਜੋ ਟੀ ਵੀ ਦੇਖਦੇ ਸੀ, ਦਰਸ਼ਕ ਦੇਖਦੇ ਸੀਗੇ। ਅਤੇ ਉਸ ਚੀਜ਼ ਦਾ ਚਾਅ ਹੁੰਦਾ ਸੀ ਇੱਕ ਦੂਜੇ ਨੂੰ ਕਹਿਣਾ ਕਿ ਤੁਸੀਂ ਸਾਡੇ ਘਰ ਆ ਜਾਓ, ਟੀ ਵੀ ਦੇਖੋ, ਨਵਾਂ ਸਾਲ ਆਪਾਂ ਇੱਥੇ ਚੜ੍ਹਾਉਂਦੇ। ਨਵਾਂ ਸਾਲ ਕੀ ਚੜ੍ਹਾਉਣਾ ਹੁੰਦਾ ਸੀ, ਸਿਰਫ ਪ੍ਰੋਗਰਾਮ ਟੀ ਵੀ ਦੇ ਉੱਤੇ ਦੇਖਣਾ ਹੁੰਦਾ ਸੀਗਾ। ਕੋਈ ਚੀਜ਼ ਖਾਣ ਨੂੰ ਲਿਆਂਦੀ ਹੋਈ ਆ ਉਹ ਜਿਹੜੀ ਆ ਉਹ ਵਰਤਾਈ ਜਾਂਦੀ, ਨਹੀਂ ਤਾਂ ਚਾਹ ਆਮ ਹੁੰਦੀ ਸੀਗੀ, ਠੰਡ ਦਾ ਮੌਸਮ ਹੁੰਦਾ ਸੀ। ਅਤੇ ਇਸ ਤਰ੍ਹਾਂ ਜਿਹੜਾ ਉਹ ਨਵੇਂ ਸਾਲ ਦੇ ਵਿੱਚ ਪ੍ਰਵੇਸ਼ ਹੱਸਦੇ ਖੇਡਦੇ ਖੁਸ਼ੀਆਂ ਦੇ ਨਾਲ, ਮਿਊਜ਼ਿਕ ਦੇ ਨਾਲ, ਗੀਤਾਂ ਦੇ ਨਾਲ ਜਿਹੜੇ ਆ ਉਹ ਗੀਤ ਜਿਹੜੇ ਆ ਉਹ ਨਵੀਂ ਉਮੰਗ ਪੈਦਾ ਕਰ ਦਿੰਦੇ ਸੀਗੇ, ਨਵਾਂ ਚਾਅ ਪੈਦਾ ਕਰ ਦਿੰਦੇ ਸੀ। ਉਹ ਗੱਲਾਂ ਬਾਤਾਂ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ ਸੀ ਬਾਅਦ ਵਿੱਚ ਵੀ, ਹਫ਼ਤਾ, ਦੋ ਹਫ਼ਤੇ, ਮਹੀਨਾ ਉਹਨਾਂ ਗੀਤਾਂ ਦੀ ਚਰਚਾ ਹੁੰਦੀ ਸੀਗੀ। ਇਸ ਕਰਕੇ ਉਹ ਜਿਹੜੇ ਪ੍ਰੋਗਰਾਮ ਆ ਉਹ ਸਾਨੂੰ ਵਧੀਆ ਲੱਗਦੇ ਸੀਗੇ ਅਤੇ ਉਹਦੇ ਨਾਲ ਜਿਹੜਾ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਸੀ। ਉਸ ਵੇਲੇ ਕਿਸੇ ਕੋਲ ਅੱਜ ਵਾਂਗ ਫੋਨ ਨਹੀਂ ਹੁੰਦੇ ਸੀਗੇ ਕਿ ਕਿਸੇ ਦੀ ਫੋਨ ਦੀ ਘੰਟੀ ਵੱਜ ਗਈ, ਉਹਨੇ ਫੋਨ ਸੁਣਨ ਲੱਗ ਪੈਣਾ ਜਾਂ ਫੋਨ 'ਤੇ ਕੁਝ ਦੇਖਣ ਲੱਗ ਪੈਣਾ, ਇੱਦਾਂ ਦੀ ਕੋਈ ਆਪਸ਼ਨ ਨਹੀਂ ਹੁੰਦੀ ਸੀਗੀ। ਸਿਰਫ ਅਤੇ ਸਿਰਫ ਟੀ ਵੀ ਹੁੰਦਾ ਸੀਗਾ। ਸਾਰੇ ਜਾਣੇ ਜਿਹੜੇ ਆ ਉਹ ਬੈਠ ਕੇ ਇਕਾਗਰ ਚਿੱਤ ਹੋ ਕੇ ਟੀ ਵੀ ਦੇਖਦੇ ਹੁੰਦੇ ਸੀਗੇ। ਇਸ ਕਰਕੇ ਉਹ ਪ੍ਰੋਗਰਾਮ ਜਿਹੜੇ ਆ ਉਹ ਵਧੀਆ ਲੱਗਦੇ ਹੁੰਦੇ ਸੀਗੇ। ਰਾਤ ਵੀ ਦੂਰਦਰਸ਼ਨ 'ਤੇ ਉਹੀ ਪ੍ਰੋਗਰਾਮ ਜਦੋਂ ਉੱਦਾਂ ਦਾ ਹੀ ਚੱਲਿਆ ਅਤੇ ਜਿਹੜੇ ਸਾਡੇ ਮਤਲਬ ਕਿ ਘਰ ਦੇ ਹੋਰ ਬੱਚੇ ਉਹ ਟੀ ਵੀ ਛੱਡ ਕੇ ਚਲੇ ਗਏ ਵੀ ਇਹ ਬੋਰਿੰਗ ਪ੍ਰੋਗਰਾਮ ਆ, ਜਦ ਕਿ ਉਸ ਵੇਲੇ ਉਹ ਬਹੁਤ ਵਧੀਆ ਲੱਗਦਾ ਹੁੰਦਾ ਸੀਗਾ। ਸਮਾਂ ਬਦਲ ਗਿਆ, ਸਭ ਕੁਛ ਬਦਲ ਗਿਆ। ਲੋਕਾਂ ਨੂੰ ਮਤਲਬ ਕਿ ਇੱਕ ਜਿਹੜੇ ਮਨੋਰੰਜਨ ਦੇ ਸਾਧਨ ਬਦਲ ਗਏ, ਲੋਕਾਂ ਦੇ ਚਾਅ ਬਦਲ ਗਏ, ਲੋਕਾਂ ਦੀਆਂ ਉਮੰਗਾਂ ਬਦਲ ਗਈਆਂ ਅਤੇ ਕਿਤੇ ਨਾ ਕਿਤੇ ਜਿਹੜੀ ਰੌਣਕ ਘੱਟ ਗਈ। ਸਾਡੇ ਜਿਹੜੇ ਆ ਉਹ ਜਿਹੜੇ ਆਨੰਦ ਮਾਣਨ ਦੇ ਜਿਹੜੇ ਸਰੋਤ ਆ ਉਹ ਬੇਸ਼ੱਕ ਬਹੁਤ ਜ਼ਿਆਦਾ ਹੋ ਗਏ ਆ, ਪਰ ਜਿਹੜੀ ਆ ਆਨੰਦ ਜਿਹੜਾ ਅੰਦਰੋਂ ਆਉਂਦਾ ਆ ਉਹ ਘੱਟ ਗਿਆ। ਚਲੋ ਖੈਰ, ਇਹ ਤਾਂ ਉਹ ਗੱਲਾਂ ਸੀਗੀਆਂ ਜਿਹੜੀਆਂ ਆਪਾਂ ਆਪਣੇ 'ਤੇ ਹੰਢਾਈਆਂ ਹੋਈਆਂ, ਦੇਖੀਆਂ ਹੋਈਆਂ, ਉਹਨਾਂ ਚੀਜ਼ਾਂ ਨੂੰ ਮਾਣਿਆ ਹੋਇਆ। ਅਤੇ ਨਵਾਂ ਸਾਲ ਇੱਕ ਕੀ ਹੁੰਦਾ, ਇੱਕ ਫੀਲਿੰਗ ਹੁੰਦੀ ਆ। ਉਸੇ ਤਰ੍ਹਾਂ ਜਿਹੜਾ ਉਹ ਦਿਨ ਚੱਲੀ ਜਾਣੇ ਆ, ਉਸੇ ਤਰ੍ਹਾਂ ਰਾਤ ਬੀਤੀ, ਉਸੇ ਤਰ੍ਹਾਂ ਦਿਨ ਆ ਗਿਆ, ਪਰ ਸਾਡਾ ਜਿਹੜਾ ਮਾਇੰਡ ਸਟਰਕਚਰ ਅੰਦਰੋਂ ਜਿਹੜਾ ਚੇਂਜ ਹੋ ਗਿਆ ਕਿ ਅਸੀਂ ਹੁਣ ਨਵੇਂ ਸਾਲ ਦੇ ਵਿੱਚ ਪ੍ਰਵੇਸ਼ ਹੋ ਗਏ ਹਾਂ ਅਤੇ ਹੁਣ ਸਾਨੂੰ ਕੁਝ ਸੰਕਲਪ ਕਰਨੇ ਪੈਣੇ ਆ ਕਿ ਨਵੇਂ ਸਾਲ ਦੇ ਵਿੱਚ ਕਰਨਾ ਕੀ ਆ। ਨਵਾਂ ਸਾਲ ਨਹੀਂ ਤਾਂ ਆਮ ਵਾਂਗ ਹੋਏਗਾ ਅਗਰ ਅਸੀਂ ਕੁਝ ਨਵਾਂ ਨਹੀਂ ਕਰਦੇ। ਸਾਨੂੰ ਜਿਹੜੀਆਂ ਪਿਛਲੀਆਂ ਜਿਹੜੀਆਂ ਆ ਮਤਲਬ ਕਿ ਆਦਤਾਂ ਜਿਹੜੀਆਂ ਸਾਨੂੰ ਨੁਕਸਾਨ ਕਰਦੀਆਂ ਆ, ਸਾਨੂੰ ਪਈਆਂ ਹੋਈਆਂ ਚਿਰਾਂ ਦੀਆਂ, ਜੇ ਆਪਾਂ ਉਹਨਾਂ 'ਚੋਂ ਕੁਝ ਛੱਡ ਦਈਏ ਜਾਂ ਸਾਰੀਆਂ ਹੀ ਛੱਡ ਦਈਏ ਤਾਂ ਜ਼ਿੰਦਗੀ ਜਿਹੜੀ ਆ ਉਹ ਵਧੀਆ ਹੋਏਗੀ, ਨਵਾਂ ਸਾਲ ਸਾਡੇ ਲਈ ਵਧੀਆ ਹੋਏਗਾ। ਅਗਰ ਅਸੀਂ ਆਪਣੇ ਜਿਹੜੇ ਸੁਪਨੇ ਬਹੁਤ ਚਿਰ ਦੇ ਉਲੀਕੇ ਹੋਏ ਆ, ਕਰਨੇ ਆ ਕਰਨੇ ਆ, ਅਗਰ ਅਸੀਂ ਪੂਰੇ ਕਰਦੇ ਹਾਂ, ਫਿਰ ਸਾਡੇ ਲਈ ਨਵਾਂ ਸਾਲ ਵਧੀਆ ਹੋਏਗਾ। ਸਟੂਡੈਂਟਸ ਆ, ਬੱਚੇ ਆ, ਉਹਨਾਂ ਨੂੰ ਚਾਹੀਦਾ ਆ ਕਿ ਕਾਪੀ ਦੇ ਉੱਤੇ ਜਿਹੜੀਆਂ ਆਪਣੀਆਂ ਆਦਤਾਂ, ਜੋ ਮਾੜੀਆਂ ਤੋਂ ਮਾੜੀਆਂ ਆਦਤਾਂ ਆ ਜੋ ਪਈਆਂ ਹੋਈਆਂ, ਉਹ ਸਾਰੀਆਂ ਇੱਕ ਪਾਸੇ ਲਿਖ ਲੈਣ ਅਤੇ ਇੱਕ ਪਾਸੇ ਜਿਹੜੇ ਆ ਜੋ ਕਰਨਾ ਚਾਹੁੰਦੇ ਆ ਉਹ ਚੀਜ਼ਾਂ ਜਿਹੜੀਆਂ ਲਿਖ ਲੈਣ, ਟਿੱਕ ਕਰਨ ਲੱਗ ਪੈਣ ਕਿ ਮੈਂ ਆਹ ਆਦਤ ਅੱਜ ਤੋਂ ਹੀ ਛੱਡੀ, ਆਹ ਮੈਂ ਇੱਕ ਦੋ ਦਿਨਾਂ ਤੱਕ, ਆਹ ਮਹੀਨੇ ਤੱਕ ਇੱਦਾਂ ਮੈਂ ਛੱਡਦਾ ਜਾਵਾਂਗਾ। ਅਤੇ ਜਿਹੜੇ ਉੱਧਰ ਦੂਜੇ ਪਾਸੇ ਟਿਕ ਕਰੀ ਜਾਣ ਕਿ ਆਹ ਚੀਜ਼ ਮੈਂ ਪੂਰੀ ਕਰਨੀ ਆ, ਆਹ ਮੈਂ ਦੋ ਦਿਨਾਂ 'ਚ ਕਰ ਲੈਣੀ ਆ, ਆਹ ਮਹੀਨੇ 'ਚ ਕਰ ਲੈਣੀ ਆ, ਆਹ ਸਾਲ ਵਿੱਚ ਕਰ ਲੈਣੀ ਆ, ਪੂਰੇ ਦੋ ਹਜ਼ਾਰ ਛੱਬੀ ਦੇ ਅਖੀਰ ਤੱਕ ਪੂਰੇ ਹੁੰਦੇ ਹੁੰਦੇ ਤੱਕ ਮੈਂ ਆਹ ਚੀਜ਼ਾਂ ਜਿਹੜੀਆਂ ਉਹ ਕਰ ਲੈਣੀਆਂ। ਇਹਦੇ ਨਾਲ ਜਿਹੜਾ ਸਾਡਾ ਨਵਾਂ ਸਾਲ ਚੜ੍ਹਿਆ ਜਿਹੜਾ ਸਾਰਥਕ ਹੋਵੇਗਾ। ਪਰਮਾਤਮਾ 'ਤੇ ਦੁਆ ਕਰਦੇ ਹਾਂ, ਪਰਮਾਤਮਾ ਜਿਹੜਾ ਨਵਾਂ ਸਾਲ ਸਾਰਿਆਂ ਲਈ ਵਧੀਆ ਖੁਸ਼ੀਆਂ ਉਮੰਗਾਂ ਲੈ ਕੇ ਆਵੇ। ਇਸ ਸਾਲ ਦੇ ਵਿੱਚ ਰੱਬ ਮਿਹਰ ਕਰੇ, ਚੰਗੀਆਂ ਚੀਜ਼ਾਂ ਹੋਣ, ਮਾੜੀਆਂ ਚੀਜ਼ਾਂ ਕੋਈ ਨਾ ਹੋਵੇ, ਕੁਦਰਤੀ ਅਲਾਮਤਾਂ ਨਾ ਹੋਣ ਕੁਛ ਵੀ, ਜਿਵੇਂ ਹੜ੍ਹ ਵਗੈਰਾ ਇੱਦਾਂ ਦਾ ਕੁਛ, ਭੂਚਾਲ, ਇਹ ਚੀਜ਼ਾਂ ਨਾ ਹੋਣ, ਪਰਮਾਤਮਾ 'ਤੇ ਦੁਆ ਕਰਦੇ ਹਾਂ। ਅਤੇ ਚੰਗੀਆਂ ਚੀਜ਼ਾਂ ਜਿਹੜੀਆਂ ਉਹ ਉਹ ਅਸੀਂ ਅਪਣਾਈਏ ਵੀ ਅਤੇ ਵਾਹਿਗੁਰੂ ਮਿਹਰ ਕਰਨ ਸਾਰਿਆਂ 'ਤੇ। ਜੋ ਕਿਸੇ ਦੇ ਘਰ ਕੋਈ ਬਿਮਾਰ ਆ, ਉਦਾਸ ਆ, ਉਹ ਚੀਜ਼ਾਂ ਦੂਰ ਹੋਣ, ਬਿਮਾਰੀ ਦੂਰ ਹੋਵੇ, ਖੁਸ਼ੀਆਂ ਖੇੜੇ ਆਉਣ। ਜਿਹੜੀਆਂ ਚੀਜ਼ਾਂ ਮਤਲਬ ਕਿ ਲੋਕਾਂ ਦੇ ਜਿਹੜੇ ਕੰਮ ਰੁਕੇ ਹੋਏ ਆ ਉਹ ਪੂਰੇ ਹੋਣ। ਜਿਨ੍ਹਾਂ ਦੇ ਪੈਸਾ ਰੁਕਿਆ ਹੋਇਆ, ਪੈਸਾ ਨਹੀਂ ਆ ਰਿਹਾ, ਉਹਨਾਂ ਨੂੰ ਧਨ ਦੌਲਤ ਨਾਲ ਨਿਵਾਜੇ ਪਰਮਾਤਮਾ। ਇਸ ਸਾਲ ਉਹਨਾਂ ਦੇ ਸੁਪਨੇ ਪੂਰੇ ਹੋਣ। ਜੋ ਵਿਦੇਸ਼ ਜਾਣਾ ਚਾਹੁੰਦੇ ਯਾਤਰਾ 'ਤੇ ਜਾਂ ਵੈਸੇ ਹੀ, ਉਹਨਾਂ ਦੇ ਸੁਪਨੇ ਪੂਰੇ ਹੋਣ। ਜਿਨ੍ਹਾਂ ਨੇ ਦੂਰ ਦੁਰਾਡੇ ਘੁੰਮਣ ਫਿਰਨ ਜਾਣਾ, ਉਹ ਚੀਜ਼ਾਂ ਇਸ ਸਾਲ ਦੇ ਵਿੱਚ ਪੂਰੀਆਂ ਹੋਣ। ਅਤੇ ਹੋਰ ਵੀ ਖੁਸ਼ੀਆਂ ਖੇੜੇ, ਵਿਆਹ ਕਾਰਜ ਆ ਕਿਸੇ ਦੇ, ਕਿਸੇ ਨੇ ਕਿਸੇ ਨੂੰ ਮਿਲਣਾ ਆ, ਕਿਸੇ ਨੇ ਕਿਸੇ ਦੀ ਜ਼ਿੰਦਗੀ ਦੇ ਵਿੱਚ ਆਉਣਾ ਆ, ਉਹ ਚੀਜ਼ਾਂ ਵੀ ਪਰਮਾਤਮਾ ਇਸ ਸਾਲ ਦੇ ਵਿੱਚ ਪੂਰੀਆਂ ਕਰੇ। ਅਤੇ ਇਹ ਤੋਂ ਇਲਾਵਾ ਜੋ ਵੀ ਸੰਕਲਪ ਆ ਲੋਕਾਂ ਦੇ ਸਾਡੇ, ਉਹ ਸਾਰੇ ਪਰਮਾਤਮਾ ਇਸ ਸਾਲ ਦੇ ਵਿੱਚ ਦੋ ਹਜ਼ਾਰ ਛੱਬੀ ਖੁਸ਼ੀਆਂ ਖੇੜਿਆਂ ਵਾਲਾ ਆਵੇ, ਮੁਹੱਬਤ ਵਾਲਾ ਆਵੇ। ਅਸੀਂ ਨਫ਼ਰਤ ਨੂੰ ਭੁਲਾ ਦਈਏ, ਮੁਹੱਬਤ ਵੰਡੀਏ, ਪਿਆਰ ਵੰਡੀਏ ਸਾਰਿਆਂ ਨੂੰ। ਜੋ ਸਾਡੇ ਜਿਨ੍ਹਾਂ ਤੋਂ ਸਾਨੂੰ ਮਤਲਬ ਕਿ ਸਾਡੇ ਦੁਸ਼ਮਣ ਆ, ਗੁੱਸਾ ਆਉਂਦਾ ਆ, ਉਹ ਸਾਰੇ ਉਹਨਾਂ ਨੂੰ ਅਸੀਂ ਮਾਫ ਕਰੀਏ, ਉਹਨਾਂ ਨੂੰ ਗਲਾਂ ਨਾਲ ਲਾਈਏ, ਪਿਆਰ ਦਈਏ, ਵੰਡੀਏ ਅਤੇ ਪਿਆਰ ਵਾਲੀ ਦੁਨੀਆ ਜਿਹੜਾ ਪਿਆਰ ਵਾਲਾ ਸਮਾਜ ਅਸੀਂ ਬਣਾਈਏ, ਅਤੇ ਤਾਂ ਹੀ ਜਿਹੜਾ ਸਾਡਾ ਇਹ ਨਵਾਂ ਸਾਲ ਚੜ੍ਹਿਆ ਸਾਰਥਕ ਹੋਵੇਗਾ। ਦੋ ਹਜ਼ਾਰ ਛੱਬੀ ਹਰੇਕ ਲਈ ਖੁਸ਼ੀਆਂ ਖੇੜਿਆਂ ਵਾਲਾ ਆਵੇ।
ਇਹਦੇ ਨਾਲ ਹੀ ਜਿਹੜਾ ਇਸ ਵੀਡੀਓ ਨੂੰ ਸਮਾਪਤ ਕਰਨ ਲੱਗੇ ਹਾਂ ਅਤੇ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਦੋ ਹਜ਼ਾਰ ਛੱਬੀ ਦੀਆਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਾਂ, ਵਧਾਈਆਂ ਅਤੇ ਸਾਡੇ ਵੱਲੋਂ ਬਹੁਤ ਸਾਰਾ ਪਿਆਰ, ਮੁਹੱਬਤ। ਇਸੇ ਤਰ੍ਹਾਂ ਜਿਹੜਾ ਉਹ ਦੁਨੀਆ ਜਿਹੜੀ ਖੁਸ਼ਹਾਲ ਰਹੇ, ਖੁਸ਼ ਰਹੇ, ਆਨੰਦ ਜਿਹੜਾ ਅੰਦਰੋਂ ਉਪਜਦਾ ਉਹ ਚੀਜ਼ਾਂ ਜਿਹੜੀਆਂ ਉਹ ਤੁਹਾਡੇ ਅੰਦਰ ਪੈਦਾ ਹੋਣ, ਸਾਡੇ ਅੰਦਰ ਪੈਦਾ ਹੋਣ, ਅਸੀਂ ਜਿਹੜਾ ਉਹ ਸਮਾਜ ਨੂੰ ਵਧੀਆ ਬਣਾ ਸਕੀਏ, ਆਨੰਦਮਈ ਬਣਾ ਸਕੀਏ। ਕਿਉਂਕਿ ਜਿੱਦਾਂ ਦਾ ਬੰਦਾ ਅੰਦਰ ਹੁੰਦਾ, ਉੱਦਾਂ ਦੇ ਉਹ ਬਾਹਰੋਂ ਭਾਲਦਾ ਹੁੰਦਾ। ਜੇ ਕਿਸੇ ਨੂੰ ਬਾਹਰੋਂ ਗੁੱਸਾ ਮਿਲ ਰਿਹਾ, ਉਹਦੇ ਅੰਦਰ ਗੁੱਸਾ ਹੁੰਦਾ ਆ। ਜਿੱਦਾਂ ਦਾ ਅਸੀਂ ਚਾਹੁੰਦੇ ਹਾਂ, ਜੇ ਅਸੀਂ ਆਪ ਆਨੰਦਮਈ ਹਾਂ ਤਾਂ ਸਾਨੂੰ ਜਿਹੜੇ ਮੂਹਰਿਓਂ ਵੀ ਆਨੰਦਮਈ ਹੀ ਮਿਲੂਗੇ, ਜਿਹੜੇ ਪਿਆਰ ਵਾਲੇ ਆ ਪਿਆਰ ਹੀ ਮਿਲੂਗੇ। ਜੇ ਅਸੀਂ ਨਫ਼ਰਤ ਵੰਡਾਂਗੇ ਤਾਂ ਨਫ਼ਰਤ ਮਿਲੇਗੀ, ਪਿਆਰ ਵੰਡਾਂਗੇ ਤਾਂ ਪਿਆਰ ਮਿਲ ਮਿਲੇਗਾ। ਇਸ ਕਰਕੇ ਪਰਮਾਤਮਾ ਸਾਰਿਆਂ 'ਤੇ ਖੁਸ਼ੀਆਂ ਖੇੜੇ, ਨਵਾਂ ਸਾਲ ਜਿਹੜਾ ਵਧੀਆ ਲੈ ਕੇ ਆਵੇ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। Thank you.